ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਜਸਵੀਰ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗੱਭਣ ਮੱਝ ਤੇ ਦੋ ਸੂਈਆਂ ਗਾਵਾਂ ਤੁਹਾਨੂੰ ਦਿਖਾਵਾਂਗੇ। ਤੇ ਸੂਈਆਂ ਦੇ ਇੱਥੇ ਆ ਕੇ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਮਿਹਰਾਂ ਜੀ ਬਾਬੇ ਦੀ।
ਚਲੋ ਵਧੀਆ, ਮਿਹਰਾਂ ਚਾਹੀਦੀਆਂ ਜੀ। ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਜਸਵੀਰ ਸਿੰਘ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਹੈਗਾ 88725 25946।
ਠੀਕ ਆ।
ਤੇ ਐਡਰੈਸ ਆਪਣਾ ਨਾ ਬਾਬੇ ਦਰਸ਼ਨ ਸਿੰਘ ਦਾ ਗੁਰਦੁਆਰਾ ਬਿਲਕੁਲ ਲਾਗੇ ਆਪਣੇ ਬਾਈਪਾਸ ਤੋਂ, ਹਾਂਜੀ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਾ ਬਾਈਪਾਸ ਦੇ ਉੱਪਰ ਹੀ
ਤੇ ਹਾਂਜੀ, ਤੇ ਆਪਣਾ ਹਵੇਲੀ ਨਹੀਂ ਜਿਹੜੀ ਘੁੰਮਣ ਫਿਰਨ ਵਾਸਤੇ ਬਣੀ ਆ, ਆਹ ਬਿਲਕੁਲ ਆਪਣੇ ਸਾਹਮਣੇ ਹੀ ਆ।
ਸਾਡਾ ਪਿੰਡ ਬਣੀ ਜਿਹੜਾ ਬਿਲਕੁਲ ਸਾਹਮਣੇ ਹੀ ਆ ਹਨਾ ਉਹਦੇ, ਬਸ ਸੜਕ ਪਾਰ ਕਰਨ ਵਾਲੀ ਗੱਲ ਹੀ ਆ ਬਸ।
ਹਾਂਜੀ, ਸੜਕ ਹੀ ਪਾਰ ਕਰਨ ਵਾਲੇ ਕੰਮ ਜੀ। ਹਾਂਜੀ
ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਲੱਗ ਗਈ ਆ ਤੇ ਇੰਡੀਆ ਗੇਟ ਵੀ ਲੱਗ ਗਈ ਆ ਹਨਾ।
ਹਾਂਜੀ ਹਾਂਜੀ।
ਠੀਕ ਆ, ਤੇ ਚਲੋ ਫਿਰ ਸ਼ੁਰੂਆਤ ਮੱਝ ਤੋਂ ਕਰ ਲਈਏ। ਗੱਭਣ ਜੀ?
ਇਹ ਲੈ ਜੂਗੀ 5-7 ਦਿਨ ਲੈ ਜੂਗੀ ਜੀ।
5-7 ਦਿਨ ਲੈ ਜਾਊਗੀ। ਤੇ ਕਿੰਨਾ ਕੁ ਦੁੱਧ ਚਵਾ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ 8-9 ਕਿਲੋ ਚਵਾਊ।
ਅੱਛਾ, ਠੀਕ ਹੈ।
ਹਾਂਜੀ
ਤੇ ਥਣ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਲਈਏ ਇੱਕ ਵਾਰੀ, ਤੋਰ ਦੋ ਫਿਰ ਇੱਕ ਵਾਰੀ। ਬਾਕੀ ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਆ।
ਕੁੜੀ ਏ ਪਾਗਲ ਵੀ ਹੌਲੀ ਤੁਰਨਾ ਨਾ।
ਬਾਕੀ ਪੁੱਛੋ ਲੰਡੀ ਆ, ਥੱਲੇ ਉਤਰਾ ਚੰਗੀ ਭਰੂਗੀ ਅਜੇ ਸੂਣ ਤੱਕ ਆਪਣੇ, ਚਲੋ ਕੱਦ ਵਜੂਦ ਦੇ ਹਿਸਾਬ ਨਾਲ। ਲੈ ਜਾਓ ਜੀ। ਟਾਈਮ ਅਜੇ ਸਵੇਰੇ ਸਵੇਰ ਦਾ ਵਾ, ਕਰਿਓ ਜੀ। ਬਾਕੀ ਆਹ ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ। ਤੇ ਉਤਰਾ ਥਣ ਥੁਣ ਓਕੇ ਪਾਸ ਸਾਰੇ।
ਹਾਂਜੀ, ਕਿਉਂਕਿ ਇਹ ਤਿੱਪ ਕੇ ਲੈ ਜੇ ਜਿਹੜਾ ਮਰਜ਼ੀ, ਆਪਾਂ ਤਿੱਪ ਕੇ ਲਿਆਂਦੀ ਆ, ਫਿਰ ਵੀ ਸਾਡੀ ਗਰੰਟੀ ਆ ਫੁੱਲ।
ਅੱਛਾ, ਤੇ ਇਹਦਾ ਮੁੱਲ ਫਿਰ
ਮੁੱਲ ਹਰਪ੍ਰੀਤ ਜੀ 45,000 ਕਰਦੇ ਆ,
ਕਰ ਦਿਓ ਛੋਟ ਛਾਟ ਵਿੱਚ।
42 ਦੀ ਦੇ ਦਾਂਗੇ।
42 ਦੀ ਨਾ ਦੀ ਇੱਕੋ ਗੱਲ ਕਰ ਦਈਏ ਫਿਰ ਪੱਕੀ, 40 ਚ ਹਜ਼ਾਰ ਛੱਡ ਦਈਏ।
ਹਾਂਜੀ, ਚਲੋ 100 ਰੁਪਏ ਛੋਟ ਕਰਾਂਗੇ।
ਅੱਛਾ, ਠੀਕ ਹੈ,
ਹਾਂਜੀ, ਬਾਕੀ ਹਰਪ੍ਰੀਤ ਜੀ ਮੈਂਹ ਜਿਹੜੀ ਚਾਰੂ ਬਹੁਤ ਜ਼ਿਆਦੀ ਆ, ਕਿਸੇ ਨੇ ਸਾਂਭੀ ਨਹੀਂ ਗਈ।
ਠੀਕ ਹੈ,
ਇਹਨੂੰ ਘਿਓ ਪਾ ਦਈਏ ਨਾ ਹੁਣੇ ਵੱਢ ਵੱਢ ਖਾਂਦੀ ਆ, ਉਦਾਂ ਘਿਓ ਖਾਈ ਜਾਂਦੀ ਆ।
ਠੀਕ। ਅੱਛਾ
ਪਰਸੋਂ ਲਿਆਂਦੀ ਆ, ਪਰਸੋਂ ਘਿਓ ਪਾਇਆ ਰਾਤੀ ਤੇ ਰਾਤੀ ਪਾਇਆ ਘਿਓ।
ਅੱਛਾ
ਘਿਓ ਨੂੰ ਤਾਂ ਐ ਪੀਂਦੀ ਜਿੱਦਾਂ ਭੁੱਖੀ ਹੁੰਦੀ ਬਹੁਤ ਜ਼ਿਆਦੀ। ਤੇ ਬਾਕੀ ਚਾਰੂ ਬਹੁਤ ਜ਼ਿਆਦੀ ਆ, ਕਿਸੇ ਨੇ ਪਾਇਆ ਕੱਖ ਨਹੀਂ।
ਅੱਛਾ, ਇਹ ਆ ਵੀ ਚਲੋ ਸੰਭੀ ਸੁੰਭੀ ਹਿਸਾਬ ਦੀ ਕਿਸੇ ਨੇ, ਚਲੋ ਬਾਕੀ ਕੱਦ ਕਾਠ ਠੀਕ ਆ, ਜਿਤਨਾ ਮੱਝਾਂ ਦੇ ਹੁੰਦੇ ਆ, ਛੋਟੀ ਨਹੀਂ ਆ, ਠੀਕ ਆ ਜਿਤਨਾ ਕੱਦ ਕਾਠ।
ਬਾਕੀ ਥਾਂ ਚੱਡੇ ਦੀ ਸਾਫ ਆ, ਮੈਂ ਕੋਈ ਗੱਲ ਨਹੀਂ, ਦੁੱਧ ਇੰਨਾ ਕਰੂਗਾ।
ਤੇ ਬਾਕੀ ਕੋਈ ਲੈ ਜਾਊਗਾ ਤੇ ਸਾਰਾ ਸਿਆਲ ਇਹਨੇ ਚਲੋ ਦੁੱਧ ਚੰਗਾ ਭਰੀ ਜਾਣਾ
ਗਰਮੀਆਂ ਵਿੱਚ ਹੋ ਗਏ ਜਿੰਨੇ ਦੀ ਮਰਜ਼ੀ ਫਿਰ ਵੇਚ ਲਓ।
ਤੇ ਫੇਰ ਉਹਨੇ ਕੁ ਦੀ ਫੇਰ ਵਿਕ ਜਾਣੀ ਆ। ਤੇ ਹੁਣ ਆਹ ਜਰਸੀ ਗਾਂ ਜੇ ਜਿਹੜੀ,
ਇਹ ਸੂਈ ਆ ਹਰਪ੍ਰੀਤ ਜੀ।
ਇਹ ਸੂਈ ਸਵਾਈ ਆ?
ਹਾਂਜੀ, ਇਹਨੂੰ ਅੱਜ 8-9 ਦਿਨ ਹੋ ਗਏ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ? 8-9 ਦਿਨ ਹੋ ਗਏ। ਦੁੱਧ ਕਿੰਨਾ ਜੀ ਇਹਦੇ ਕੋਲ?
ਹਾਂਜੀ, ਦੁੱਧ ਇਹ ਥੱਲੇ 9 ਕਿਲੋ ਜੇ, ਪੱਕਾ 9 ਕਿਲੋ ਤਿਆਰ ਆ।
9 ਕਿਲੋ ਹੈਗਾ ਪੱਕਾ ਤਿਆਰ, ਤੇ ਵੱਧ ਸਕਦੀ ਹੈ ਹੋਰ?
11-12 ਕਿਲੋ ਕਰ ਜੂਗੀ।
ਠੀਕ ਹੈ, ਤੇ ਮਗਰ ਕੀ ਜੀ ਇਹਦੇ?
ਵੱਛੀ ਮਗਰ ਜੀ।
ਮਗਰ ਇਹਦੇ ਜਰਸੀ ਵੱਛੀ ਜੀ ਆ ਵਾਲੀ।
ਸੁਣੋ।
ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ। ਆਜੋ ਇੱਧਰ ਨੂੰ ਲੈ ਆਇਓ ਇੱਕ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਆ, ਕੋਈ 5:30 6 ਵਜੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ, ਤੇ ਅਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ ਆ, ਤਾਂ ਹੀ ਅੰਦਰੇ ਅੰਦਰੇ ਤੋਰਨ ਆ, ਬਾਹਰ ਵੀ ਹਨੇਰਾ ਆ ਤੇ ਇੱਕ ਮੌਸਮ ਵੀ ਕਾਫੀ ਠੰਡਾ ਆ ਬਾਹਰ। ਅੱਜ ਲੈ ਆਇਓ। ਇੱਕ ਖੀਰੀ ਬੈੜ ਵੀ ਤੁਹਾਨੂੰ ਹਲੇ ਦਿਖਾਵਾਂਗੇ ਐਂਡ ਤੇ।
ਉੱਥੇ ਬੰਨੋ ਬਾਹਰ ਬਾਹਰ।
ਬਾਕੀ ਅਜੇ ਮੈਲੇ ਮੂਲੇ ਤੋਂ ਸ਼ੁਰੂ ਹੋਣ ਲੱਗੀ ਆ, ਦੇਖ ਸਕਦੇ ਪਿੱਛੇ ਉਤਰਾ ਹੀ ਲਿਬੜੀ ਆ।
ਬਾਕੀ ਆ ਵਧੀਆ ਆ ਜਿਹੜੀ ਨਾ ਦੱਸ ਦਿਓ, ਕੋਈ ਗੱਲਬਾਤ ਨਹੀਂ ਕਰਨੀ, ਉਦਾਂ ਹੀ।
ਅੱਛਾ, ਪੋਲਾ ਹੀ ਆ, ਕੋਈ ਦਰਦ ਦੁਰਦ ਨਹੀਂ ਮਨਾਉਂਦੀ।
ਹਾਂਜੀ। ਉਹਦਾ ਕੋਈ ਗੱਲਬਾਤ ਨਹੀਂ, ਬਾਕੀ ਠੰਡੀ ਠੰਡੀ ਹੈ, ਕੋਈ ਗੱਲ ਨਹੀਂ।
ਕਈ ਵਾਰੀ ਜਮਾਂਦਰੂ ਹੀ ਹੋ ਜਾਂਦੇ ਆ ਇਹੋ ਜਿਹੇ ਕੰਮ। ਤੇ ਆ ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਮੁੱਲ ਫਿਰ ਵੀਰ ਜੀ ਇਹਦਾ?
ਹਰਪ੍ਰੀਤ ਮੁੱਲ 30,000 ਰੁਪਇਆ ਦਾ।
ਤੇ ਕਿੰਨੇ ਛੋਟ ਛਾਟ ਕਰਨੀ ਜੇ ਵਿੱਚ?
2000 ਰੁਪਇਆ ਕਰ ਦਾਂਗੇ, 28 ਦੀ ਦੇ ਦਾਂਗੇ।
ਅੱਛਾ, 28,000 ਦੀ ਦੇ ਦੋਗੇ।
ਹਾਂਜੀ।
ਬਾਕੀ ਮੌਕੇ ਤੇ ਹੋਰ ਕਰ ਦੋਗੇ?
ਬਾਕੀ ਕੋਈ ਵੀਰ ਭਰਾ ਫੋਨ ਲਾਵੇ, ਕਰਾਂਗੇ ਮਾਨ ਤਾਨ ਫੁੱਲ।
ਅੱਛਾ, ਕਰ ਦੋਗੇ ਮੌਕੇ ਤੇ ਹੋਰ।
ਹਾਂਜੀ, ਕਰਾਂਗੇ।
ਠੀਕ ਹੈ। ਤੇ ਹੁਣ ਇੱਕ ਆਹ ਗਾਂ ਜਿਹੜੀ ਸੂਈ ਸਵਾਈ ਆ ਵੀ, ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਯਾਰ ਪਈ ਨੂੰ ਅਜੇ 3 ਕੁ ਦਿਨ ਹੋਏ ਸੂਈ ਨੂੰ।
3 ਕੁ ਦਿਨ ਕਹਿੰਦੇ ਸੂਈ ਨੂੰ ਹੋਏ ਆ ਤੇ ਇਹਦੇ ਮਗਰ ਵੱਛਾ ਤਾਜੇ ਨਾਲੋਂ ਨਾਲ ਹੀ ਆ।
ਆਹ ਨਾੜੂ ਨਾਲ ਹੀ ਹੈ ਜੀ ਗਿੱਲਾ ਆਹ।
ਚੱਲ ਪਰਾਂ
ਕੱਦ ਕਾਠ ਚੰਗਾ ਉਤਰਾਂ ਇਹਦਾ।
ਪਰਾਂ ਪਰਾਂ।
ਹਰਪ੍ਰੀਤ, ਗਾਂ ਤਾਂ 20 ਕਿਲੋ ਵਾਲੀ ਹੈ।
ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ। ਇੱਕ ਆ ਸ਼ਾਨ ਜੀ ਵੱਖਰੀ ਲੱਗੀ ਹੈ ਵੀਰ ਜੀ ਕੋਈ?
ਇਹ ਉਦਾਂ ਹੀ ਹਰਪ੍ਰੀਤ ਜੀ, ਉਦਾਂ ਹੀ, ਕੋਈ ਗੱਲ ਨਹੀਂ।
ਅੱਛਾ, ਉਦਾਂ ਹੀ ਆ। ਤੇ ਕਿੰਨਾ ਜੀ ਹੁਣ ਮੌਕੇ ਤੇ ਤਿਆਰ ਇਹਦੇ ਕੋਲ?
ਹਰਪ੍ਰੀਤ ਜੀ, ਇਹ ਨਾ ਗਾਂ ਹੈਗੀ ਜੀ ਮਗਰਲੇ ਥਣ ਦੀ ਤਿੱਲੜ।
ਅੱਛਾ, ਮਗਰਲੇ ਥਾਂ ਦੀ ਤੇ ਲੜਿਆ ਬਹਿਣੀ ਤੋਂ ਦੂਸਰੇ ਪਾਸੇ ਵਾਲਾ।
ਆਹ ਜਿਹੜਾ ਮਗਰਲਾ ਥਣ ਜੇ ਨਾ ਨਗਲੀ ਵਾਲਾ। ਹਾਂਜੀ, ਆ ਆਉਂਦਾ ਵਾ, ਗੰਦਾ ਜਿਹਾ ਨਿਕਲਦਾ ਵਿੱਚੋਂ।
ਅੱਛਾ, ਸਾਫ਼ ਨਹੀਂ ਹੁੰਦਾ ਤੇਰਾ, ਸਰੂ ਚੱਲਦਾ ਵਾ।
ਚੱਲਦਾ ਪੂਰਾ ਵਾ।
ਤੇ ਪਿੱਛੋਂ ਤੋਂ ਆਪਾਂ ਦੇਖ ਸਕਦੇ ਹਵਾਨਾ ਵੀ ਬਰੋਬਰ ਹੀ ਆ, ਜੇ ਇਸ ਤਰ੍ਹਾਂ ਵੇਖੀਏ ਤੇ ਬਹੁਤਾ ਪਤਾ ਨਹੀਂ ਲੱਗਦਾ। ਤੇ ਇਹ ਆ ਵੀ ਜੇ ਕੋਈ ਸਾਂਭ ਲੂਗਾ ਤੇ ਬਾਕੀ ਹੁਣ ਤਿੱਲੜਾਂ 'ਚ ਹੀ ਜਾਣੀ ਆ ਹਨਾ।
ਤਿੱਲੜਾ ਹੀ ਦੇਣੀ ਆਪਾਂ ਹਰਪ੍ਰੀਤ ਜੀ।
ਤੇ ਦੁੱਧ ਕਿੰਨਾ ਕਰ ਗਈ ਜੇ?
ਹੁਣ ਹਰਪ੍ਰੀਤ ਜੀ ਦੇ ਥੱਲੇ 9 ਕਿਲੋ ਦੁੱਧ ਆ, ਕਿਉਂਕਿ ਉਹ ਟੀਕੇ ਟਾਕੇ ਵੀ ਲਾਏ ਥੋੜਾ ਜਿਹਾ, ਤਾਂ ਕਰਕੇ ਦੁੱਧ ਤੇ ਬਾਕੀ ਇਹਨੇ 18-20 ਕਿਲੋ ਦੁੱਧ ਭਰੂਗੀ।
ਅੱਛਾ। ਅੱਛਾ, 18-20 ਦੇ ਲਾਗੇ ਚੱਲ ਜਾਊਗੀ।
ਹਾਂਜੀ।
ਕੱਦ ਕਾਠ ਚੰਗਾ ਉਤਰਾ, ਦੁੱਧ ਵਾਲੀ ਆ ਗਾਂ। ਲੈ ਜਾਓ ਇੱਕ ਵਾਰੀ ਤੋਰ ਦੋ।
ਪੂਰੀ ਇਹ ਹਾਂਜੀ।
ਆ ਜਾਓ, ਲੈ ਆਓ ਜੀ।
ਇੱਥੇ ਬੰਦ ਬੰਦ।
ਨਹੀਂ,
ਚਲੋ ਮਾਂ ਜੀ, ਇੱਥੇ ਮਤ ਕਰ।
ਇਹਨੂੰ
ਚੱਲ ਇੱਧਰ ਆ ਤੂੰ ਵੀ ਇੱਧਰ ਕਰ ਦੇ। ਉਹ ਉੱਪਰ ਆ ਜਾ।
ਹਾਂ, ਦੇਖ ਸਕਦੇ ਦੂਸਰੇ ਪਾਸੇ ਤਾਂ ਵੀ ਥਣ ਦੇ ਦੇਖ ਸਕਦੇ ਜੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ?
ਹਰਪ੍ਰੀਤ ਜੀ, ਮੁੱਲ ਕਰਦੇ ਆ 28,000 ਰੁਪਈਆ।
28,000।
ਹਾਂਜੀ।
ਤੇ ਇਹ ਕਿੰਨੇ ਦੀ ਦੇਣੀ ਆ?
ਇਹ 24,000 ਦੀ ਦੇ ਦਾਂਗੇ।
ਅੱਛਾ, 24,000 ਦੀ।
ਹਾਂਜੀ।
ਤੇ ਬਾਕੀ ਚਲੋ ਮੌਕੇ ਤੇ ਛੋਟ ਛਾਟ ਹੋਰ।
ਕੋਈ ਵੀਰ ਭਰਾ ਫੋਨ ਲਾਵੇ, ਚਲੋ ਕੋਈ ਨਹੀਂ, ਮਾਣ ਤਾਨ ਜਿੰਨਾ ਵੀ ਹੋਵੇਗਾ ਆਪਾਂ ਕਰਾਂਗੇ, ਜਿੰਨੀ ਗੁੰਜਾਇਸ਼ ਹੋਊਗੀ ਕਰਾਂਗੇ ਆਪਾਂ।
ਬਾਕੀ ਇਹ ਆ ਵੀ ਸੱਜਰ ਸੂਈ ਆ ਤੇ ਇਹਨੇ ਸਾਰਾ ਸਿਆਲ ਦੁੱਧ ਦੇਈ ਜਾਣਾ ਵਾ, ਤੇ ਫੇਰ ਭਾਵੇਂ ਇੰਨੇ ਦੀ ਕੋਈ ਫੇਰ ਵੇਚ ਲੇ, ਭਾਵੇਂ ਤਿੱਲੜ ਵੀ ਆ, ਜਿਹੋ ਜਿਹਾ ਜਿਹੜਾ ਇਹਦਾ ਮੁੱਲ ਆ।
ਹਾਂਜੀ। ਗਰਮੀਆਂ ਚੋ ਕੇ ਫਿਰ ਵੇਚ ਦਈਦੀ ਹਰਪ੍ਰੀਤ ਜੀ।
ਜਿਹਨੇ ਦੁੱਧ ਚੋਣ ਵਾਸਤੇ ਲੈਣੀ ਆ ਉਹਦੇ ਵਾਸਤੇ ਚੰਗੀ। ਹੁਣ ਉਤਰਾ ਪੱਕਾ ਦੁੱਧ ਕਿੰਨਾ ਤਿਆਰ ਮੌਕੇ ਤੇ?
ਪੱਕਾ ਹਰਪ੍ਰੀਤ 9 ਕਿਲੋ ਦੁੱਧ ਹੈਗਾ ਜੀ।
ਅੱਛਾ, ਹੁਣ 9 ਕਿੱਲੋ ਵਾ।
ਹਾਂਜੀ।
ਬਾਕੀ ਜੇ ਤਾਜ਼ੀ ਸੂਈ ਆ ਨਾ, ਬੱਚਾ ਬਿਲਕੁਲ ਨਾੜੂ ਤੇ ਆ।
ਹਾਂਜੀ, ਹੁਣ ਹਰਪ੍ਰੀਤ ਜੀ ਆਪਾਂ ਚੋ ਦੇਣੀਆਂ ਨੇ ਨਾ, ਹੁਣ ਮੇਰਾ 6:30 ਦਾ ਟਾਈਮ ਹੋ ਗਿਆ ਹੋਣਾ।
ਠੀਕ। ਹਾਂਜੀ, 6 ਦੇ ਲਾਗੇ ਬੰਨੇ ਦਾ ਹੈਗਾ ਟਾਈਮ ਜਿਹੜਾ।
ਹਾਂਜੀ, ਛੇ ਨਹੀਂ, 6:30 ਹੋਣਾ ਤੇ ਚੋਂਦੇ ਚੋਂਦੇ ਤੁਹਾਨੂੰ ਪਤਾ 10-20 ਮਿੰਟ ਲੱਗਣੇ ਆ।
ਹਾਂਜੀ ਹਾਂਜੀ
ਤੇ ਇਹ ਨਾ ਕੋਈ ਕਵੇ ਆ ਕੇ 4 ਵਜੇ ਕਵੇ ਥੱਲੇ ਬਣੀਆਂ ਨਹੀਂ, ਹੁਣ ਚੋਈਆਂ ਬੰਨੀਆਂ ਦਾ ਟਾਈਮ ਨਾ ਹੀ ਫਿਰ।
ਹਾਂਜੀ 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 ਠੀਕ ਹੈ।
ਹਾਂਜੀ।
ਤੇ ਹੁਣ ਉਹ ਖੀਰੀ ਬੈਠ ਜੇ ਇੱਕ ਚੈੱਕ ਕੀਤੇ ਤੁਸੀਂ ਇਹਦੇ ਦੰਦ?
ਵੀਰ ਭਰਾ ਜਿਹੜਾ ਕੋਈ ਇੱਥੇ ਆਊਗਾ ਨਾ, ਕਾਰਾਂ ਕੋ ਥੋੜੀ ਜਿਹੀ ਨਾ ਕਾਹਲੀ ਪੈਂਦੀ ਆ, ਖੀਰੀ ਬਿਲਕੁਲ ਖੀਰੀ ਆ।
ਹਾਂਜੀ ਹਾਂਜੀ, ਇੱਕ ਜਗ੍ਹਾ ਵੀ ਥੱਲੇ ਤਿਲਕਣ ਵਾਲੀ ਆ ਫਿਰ।
ਜੇ ਕਹਿੰਦੇ ਤਾਂ ਮਾੜਾ ਜਿਹਾ ਵਿਖਾ ਵੀ ਦਿੰਦੇ, ਕੋਈ ਗੱਲ ਨਹੀਂ।
ਵੇਖ ਲਓ ਇੱਕ ਵਾਰੀ ਟਰਾਈ ਕਰਕੇ। ਆਹ ਦੇਖ ਸਕਦੇ ਜੀ, ਪਿਓਰ ਖੀਰੀ ਆ ਜਿਹੜੀ, ਛੋਟੇ ਦੰਦ ਆ ਸਾਰੇ ਤੇ ਜਰਸੀ ਆ। ਤੇ ਕੱਦ ਕਾਠ ਉਤਰਾ ਚੰਗਾ ਆ ਜਰਸੀਆਂ ਦੇ ਹਿਸਾਬ ਨਾਲ, ਉਹ ਵਾਲੀ ਗਾਂ ਨਾਲੋਂ ਉੱਚੀ ਆ ਤੇ ਅਜੇ ਕੱਦ ਹੋਰ ਕਰ ਜੂਗੀ। ਤੇ ਬਾਕੀ ਬਿਲਕੁਲ ਪੋਟਾ ਪੋਟਾ ਸਿੰਗ ਜਿਹੇ ਨਿੱਕੇ ਨਿੱਕੇ ਜਿਹੇ ਹੈਗੇ ਆ। ਤੇ
ਬਾਕੀ ਇਹਦੀ ਝੋਲੀ ਝਾਲੀ ਚੰਗੀ, ਥੱਲੇ ਬੰਦੀ, ਥਣ ਥੁਣ ਵਧੀਆ ਤਿਆਰ ਲਈ ਕਰਨ।
ਅੱਛਾ, ਤੇ ਇਹਦਾ ਮੁੱਲ ਫਿਰ?
ਹਾਂਜੀ। ਇਹਦਾ ਮੁੱਲ 8000 ਰੁਪਈਆ ਜੀ।
8000।
ਹਾਂਜੀ।
ਦੇਣ ਵਾਲੀ ਗੱਲ ਕਰੀਏ ਤਾਂ 5000 ਦੀ ਦੇ ਦਈਏ।
6000 ਦੀ ਦੇ ਦਾਂਗੇ। ਚਲੋ 5000 ਚ 100 ਰੁਪਈਆ ਛੋਟ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ। ਤੇ ਆਹ ਦੇਖ ਸਕਦੇ ਜੀ, ਤੇ ਬਾਕੀ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।